ਸਾਡੇ ਨਾਲ ਜੋਸ਼ੀ ਸਾਹਿਬ ਵੀ ਜੁੜੇ ਹੋਏ ਨੇ BJP ਤੋਂ। ਜੋਸ਼ੀ ਸਾਹਿਬ, ਕੀ ਫਿਊਚਰ ਦੇਖਦੇ ਹੋ ਤੁਸੀਂ ਆਪਣੀ ਪਾਰਟੀ ਦਾ ਪੰਜਾਬ ਦੇ ਵਿੱਚ? ਚਾਰ ਸੀਟਾਂ, ਤਿੰਨ ਤੇ ਜ਼ਮਾਨਤ ਜ਼ਬਤ, ਅੰਨੇ ਵੱਡੇ ਚਿਹਰੇ, ਸਿੱਖ ਚਿਹਰੇ, ਪਰ ਫਾਇਦਾ ਤੁਹਾਨੂੰ ਲੱਗਦਾ ਕੋਈ ਪਹੁੰਚਿਆ ਤੁਹਾਨੂੰ?
ਦੇਖੋ, ਫਾਇਦਾ ਤੇ ਹੋਇਆ, ਕੌਣ ਕਹਿੰਦਾ ਫਾਇਦਾ ਨਹੀਂ ਹੋਇਆ ਇਹਦੇ 'ਚ? ਅਸੀਂ ਗਿੱਦੜਬਾਹੇ ਤੇ ਕਦੀ ਪਹਿਲਾਂ ਇਲੈਕਸ਼ਨ ਨਹੀਂ ਸੀ ਲੜੀ। ਤੁਸੀਂ ਗਿੱਦੜਬਾਹੇ ਦੇ ਵਿੱਚ ਦੇਖੋ, ਅਸੀਂ ਇਲੈਕਸ਼ਨ ਲੜੀ ਨਹੀਂ ਸੀ ਦੋ ਹਜ਼ਾਰ ਬਾਈ 'ਚ। ਅੱਜ ਬੜੀ ਕਲੀਅਰ ਜੀ ਗੱਲ ਹੈ।
ਜਿਹੜੇ ਸੀਗੇ
ਉੱਥੇ ਤੁਸੀਂ ਵੋਟ ਦਾ ਸ਼ੇਅਰ ਦੇਖੋ ਸਾਡਾ। ਡੇਰਾ ਬਾਬਾ ਨਾਨਕ 'ਚ ਅਸੀਂ ਦੋ ਹਜ਼ਾਰ ਨਹੀਂ ਸੀ ਟੱਪੇ ਪਿਛਲੀ ਵਾਰੀ ਦੋ ਹਜ਼ਾਰ ਬਾਈ 'ਚ, ਤੁਸੀਂ ਉੱਥੇ ਵੋਟਾਂ ਦਾ ਇਜ਼ਾਫਾ ਦੇਖ ਲਓ। ਤੁਸੀਂ ਚੱਬੇਵਾਲ ਦੀ ਜੇ ਗੱਲ ਕਰ ਲਈਏ, ਚਾਰ ਹਜ਼ਾਰ ਦੇ ਕਰੀਬ ਵੋਟ ਆਈ ਸੀ, ਤੁਸੀਂ ਉੱਥੇ ਵੋਟਾਂ ਦਾ ਇਜ਼ਾਫਾ ਦੇਖ ਲਓ। ਬਰਨਾਲੇ ਦੇ ਵਿੱਚ ਤੇ ਅਸੀਂ ਪਿੰਡਾਂ 'ਚ ਜਿੱਤੇ ਵੀ ਹਾਂ, ਬੂਥ ਦੇ ਉੱਤੇ ਵੀ। ਕੋਈ ਪਿੰਡ ਹੈਗਾ, ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਨਾਮ ਉਹਦਾ, ਉੱਥੇ ਨੰਬਰ ਇੱਕ ਆਈ ਹੈ BJP, ਜਿਹਨੂੰ ਕਹਿੰਦੇ ਪਿੰਡਾਂ 'ਚ ਐਕਸੈਪਟ ਨਹੀਂ ਕਰਦੇ, ਔਰ ਉੱਥੇ ਪਿਛਲੀ ਵਾਰੀ ਨੌ ਹਜ਼ਾਰ ਵੋਟ ਪਈ ਸੀ, ਐਤਕੀ ਅਸੀਂ ਤਕਰੀਬਨ ਤਕਰੀਬਨ ਡਬਲ ਵੋਟ ਉੱਨੀ ਹਜ਼ਾਰ ਖੜੇ। ਸੋ ਇਹ ਚੀਜ਼ਾਂ ਕਹਿਣੀਆਂ ਕਿ ਮੌਜੂਦਾ ਸਰਕਾਰ ਦੇ ਵਿੱਚ ਜੇ ਤੁਸੀਂ ਗੱਲ ਤੁਸੀਂ ਕਹਿੰਦੇ ਵੱਡੇ ਚਿਹਰੇ ਆਏ, ਚਿਹਰੇ ਤੇ ਵੱਡਾ ਤੁਲਸੀ ਦਾ ਪੱਤਾ ਤੁਲਸੀ ਦਾ ਪੱਤਾ ਹੁੰਦਾ, ਚਾਹੇ ਉਹ ਵੱਡਾ ਹੋਵੇ ਚਾਹੇ ਛੋਟਾ ਹੋਵੇ, ਉਹਨੇ ਆਪਣਾ ਅਸਰ ਉਹੀ ਦਿਖਾਉਣਾ। ਔਰ ਜੇ ਉਹ ਚਿਹਰੇ ਆਏ ਨੇ ਤਾਂ ਨਾਲ ਵੋਟਾਂ ਲੈ ਕੇ ਵੀ ਆਏ ਨੇ, ਤੇ ਆਮ ਆਦਮੀ ਪਾਰਟੀ 'ਚ ਕੀ ਗਿਆ ਵਾ?
ਅੱਛਾ, ਪੋਲੀਟੀਸ਼ੀਅਨ ਜਿਹੜੇ ਨਾ ਉਹ ਬੜੇ ਸਮਾਰਟ ਹੁੰਦੇ ਆ ਕਿ ਹਰ ਚੀਜ਼ 'ਚ ਅਪਰਚੁਨਿਟੀ ਲੱਭ ਲੈਂਦੇ ਆ।
ਹਾਂਜੀ,
ਤੁਹਾਡਾ ਪਾਰਟੀ ਪ੍ਰੈਜ਼ੀਡੈਂਟ ਜਿਹੜੇ ਆ ਉਹ ਕੈਂਪੇਨ ਕਰਨ ਤੱਕ ਨਹੀਂ ਗਏ। ਅੱਜ ਸਾਡੇ ਨਾਲ ਆਪਣਾ ਵਿਜੇ ਗਰੇਵਾਲ ਸਾਹਿਬ ਜਿਹੜੇ ਆ ਉਹ ਸਾਡੇ ਨਾਲ ਗੱਲ ਕਰ ਰਹੇ ਸੀ।
ਗਰੇਵਾਲ ਸਾਹਿਬ, ਹਰਜੀਤ ਗਰੇਵਾਲ ਜੀ ਜੁੜੇ ਹੋਏ ਸੀ।
ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੀ ਬੇਤੁਕੀ ਬਿਆਨਬਾਜ਼ੀ ਜਿਹੜੀ ਤੁਹਾਡੇ ਲੀਡਰਸ ਕਰਦੇ ਆ ਉਸ ਦਾ ਨੁਕਸਾਨ ਪੰਜਾਬ 'ਚ ਹੋ ਰਿਹਾ।
ਨਹੀਂ ਦੇਖੋ, ਗਰੇਵਾਲ ਸਾਹਿਬ ਸਤਿਕਾਰਯੋਗ ਨੇ ਤੇ ਬਿਆਨ ਤੇ ਕਈ ਨਿਕਲ ਆਉਂਦੇ ਨੇ, ਲੇਕਿਨ ਇੱਥੇ ਗੱਲ ਇਹ ਕਰਨ ਵਾਲੀ ਹੈ ਨਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀਆਂ ਸੀਟਾਂ ਤੇ ਪਹਿਲੀ ਵਾਰੀ ਲੜੀ ਆ, ਵੋਟਾਂ ਦਾ ਇਜ਼ਾਫਾ ਹੋਇਆ ਵਾ। ਮੈਂ ਤਾਂ ਕਹਿਣਾ ਪਿਆ ਵਾਂ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ, ਜਿਹੜੇ ਗਿੱਦੜਬਾਹੇ ਤੋਂ ਜਿੱਤੇ ਨੇ, ਉਹ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਗਏ ਨੇ, ਕੀ ਫਿਰ ਉਹ ਅਕਾਲੀ ਦਲ ਨੇ ਉੱਥੋਂ ਬੰਦਾ ਖੜਾ ਨਹੀਂ ਕੀਤਾ, ਉਹ ਵੀ ਵੋਟ ਨਾਲ ਲੈ ਗਏ? ਪਹਿਲੀ ਗੱਲ ਇਹ ਹੈ। ਰੰਧਾਵਾ ਸਾਹਿਬ ਜਿੱਤੇ ਨੇ ਡੇਰਾ ਬਾਬਾ ਨਾਨਕ ਤੋਂ, ਉਹ ਕਿਉਂ ਜਿੱਤੇ ਨੇ? ਨੈਚੁਰਲੀ ਜਦੋਂ ਤੁਹਾਨੂੰ ਉੱਥੇ ਕੋਈ ਹੋਰ ਕਾਂਗਰਸ ਦਾ ਲੀਡਰ ਨਹੀਂ ਲੱਭਾ। ਡੇਰਾ ਬਾਬਾ ਨਾਨਕ ਚੋਂ ਕਾਂਗਰਸ ਦੀਆਂ ਨਲਾਇਕੀਆਂ ਨੇ ਤੇ ਕਾਂਗਰਸ ਵੱਲੋਂ ਕੀਤੀ ਗਈ ਧੱਕੇਸ਼ਾਹੀ ਵੀ ਇੱਕ ਦੂਜੇ ਟੱਬਰ ਦਾ ਬੰਦਾ ਹੀ ਨਹੀਂ ਆਉਣ ਦੇਣਾ, ਆਪਣੀ ਵਾਈਫ ਖੜੀ ਕਰ ਦਿੱਤੀ। ਠੀਕ ਹੈ, ਐਜ਼ ਏ ਔਰਤ ਮੈਂ ਰਿਸਪੈਕਟ ਕਰਦਾ ਹਰ ਇੱਕ ਔਰਤ ਦੀ, ਔਰਤਾਂ ਨੂੰ ਆਉਣਾ ਚਾਹੀਦਾ, ਪਰ ਕੀ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਾ? ਇਹੋ ਕੰਮ ਗਿੱਦੜਬਾਹੇ ਦੇ ਵਿੱਚ ਕੀਤਾ ਰਾਜਾ ਵੜਿੰਗ ਸਾਹਿਬ ਨੇ। ਯਾਨੀ ਕਿ ਕਾਂਗਰਸ ਦੀ ਨਲਾਇਕੀਆਂ ਦਾ ਫਾਇਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਹੋਇਆ। ਮੈਂ ਬਿਲਕੁਲ ਇਹਦੇ ਵਿੱਚ ਦੋ ਮਤ ਨਹੀਂ ਕਹਿੰਦਾ। ਅੱਛਾ, ਚੱਬੇਵਾਲ ਸਾਹਿਬ ਕੀ ਨੇ? ਮੈਂ ਕਹਿੰਦਾ ਵੀ ਆਮ ਆਦਮੀ ਪਾਰਟੀ 'ਚ ਆਉਣ ਤੋਂ ਦੋ ਦਿਨ ਪਹਿਲਾਂ ਕਰਜ਼ੇ ਦੀ ਪੰਡ ਚੁੱਕੀ ਸੀ। ਕਿਰਦਾਰ ਕੀ ਹੈ ਇਸ ਬੰਦੇ ਦਾ? ਚੱਬੇਵਾਲ ਦਾ ਕਿਰਦਾਰ ਕੀ ਹੋਊਗਾ? ਦੋ ਦਿਨ ਪਹਿਲਾਂ ਉਸ ਬੰਦੇ ਨੇ ਸੱਤਾ ਦੇ ਲਾਲਚ ਤੇ ਸੱਤਾ ਦੀ ਭੁੱਖ ਦੇ ਵਿੱਚ ਆ ਕੇ ਉਸ ਬੰਦੇ ਨੇ ਪਾਰਟੀ ਬਦਲ ਲਈ, ਹੈ ਨਾ?
ਜੋਸ਼ੀ ਸਾਹਿਬ, ਪਰ ਕਿਰਦਾਰ ਦਾ ਸ਼ਾਇਦ ਚੱਬੇਵਾਲ ਦੇ ਲੋਕਾਂ ਨੇ ਸੋਚੋ ਕਿ ਪਹਿਲੇ ਤੋਂ ਲੈ ਕੇ ਆਖਰੀ ਰਾਊਂਡ ਤੱਕ, ਪੰਦਰਾਂ ਰਾਊਂਡ ਤੱਕ ਇੱਕ ਵਾਰ ਵੀ ਪਿੱਛੇ ਨਹੀਂ ਗਏ।
ਅੱਜ ਉਹਨੇ ਪਤਾ ਕੀ ਕਿਹਾ ਬਿਆਨ 'ਚ? ਕਹਿੰਦਾ ਚੱਬੇਵਾਲ ਚੱਬੇਵਾਲ ਦਾ ਰਹੇਗਾ। ਇਹਦਾ ਮਤਲਬ ਉੱਥੇ ਪਾਰਟੀ ਕੋਈ ਇੰਪੋਰਟੈਂਸ ਨਹੀਂ ਰੱਖਦੀ। ਅੱਜ ਦਾ ਬਿਆਨ ਸੀਗਾ।
ਐਨੀਵੇਜ਼, ਹੁਣ ਤੁਸੀਂ ਕਹਿੰਦੇ ਪਏ ਜੇ ਕਿ ਸਾਡੇ ਪ੍ਰਧਾਨ ਜੀ ਵੱਲੋਂ ਗੱਲ ਕੀਤੀ ਗਈ ਆ, ਠੀਕ ਆ, ਸਾਡਾ ਇਜ਼ਾਫਾ ਹੋਇਆ ਵੋਟਾਂ ਦੇ ਵਿੱਚ। ਜਿੱਥੇ ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ ਇੰਡੀਪੈਂਡੈਂਟਲੀ ਲੜੀ ਆ, ਜੇ ਤੁਸੀਂ ਕਹਿੰਦੇ ਕਿ ਉਹਦੇ ਵੱਡੇ ਲੀਡਰ ਆਏ ਤੇ ਇਹਨਾਂ ਕੋਲ ਆਪਣਾ ਲੀਡਰ ਕੀ ਆ? ਦਸ ਸਾਲ ਪਹਿਲਾਂ ਝਾੜੂ ਕੋ ਕੀ ਸੀ? ਆਪਣੇ ਕੁਲਦੀਪ ਸਿੰਘ ਧਾਲੀਵਾਲ, ਇਹ ਉਹੀ ਕਾਂਗਰਸ ਦਾ ਪ੍ਰਚਾਰ ਕਰਦਾ ਹੁੰਦਾ ਸੀ ਡੇਰਾ ਬਾਬਾ ਨਾਨਕ ਜਾ ਕੇ ਸੁਖਵਿੰਦਰ ਰੰਧਾਵੇ ਦਾ, ਤੇ ਕਾਂਗਰਸ ਦੇ ਇੰਟੈਲੈਕਚੁਅਲ ਸੈੱਲ ਦਾ ਪ੍ਰਧਾਨ ਬਣਾਇਆ ਸੀ ਉਹਨੂੰ ਪੰਜਾਬ ਦਾ। ਉਹਦਾ ਕਿਰਦਾਰ ਕੀ ਹੈ ਫਿਰ? ਫਿਰ ਜੇ ਤੁਸੀਂ ਗੱਲ ਕਰਦੇ ਪਏ ਹੋ, ਅਮਨ ਅਰੋੜਾ ਦੇ ਫਾਦਰ ਸਾਹਿਬ ਸਾਰੀ ਜ਼ਿੰਦਗੀ ਭੱਠਲ ਦੇ ਟਾਈਮ ਦੇ ਵਿੱਚ ਐਮਐਲਏ ਬਣੇ ਸੀ ਕਾਂਗਰਸ ਵੱਲੋਂ, ਉਹਦਾ ਕਿਰਦਾਰ ਕੀ ਹੈ?
ਪਰ ਜੋਸ਼ੀ ਜੀ, ਇਹ ਆਪ ਜੋਸ਼ੀ ਜੀ, ਜੋਸ਼ੀ ਸਾਹਿਬ, ਇਹ ਇਹ ਬਿਮਾਰੀ ਇਹ ਬਿਮਾਰੀ ਹਰ ਪੋਲੀਟੀਕਲ ਪਾਰਟੀ 'ਚ, ਤੁਸੀਂ ਇਹ ਨਹੀਂ ਕਹਿ ਸਕਦੇ।
ਮੈਂ ਗੱਲ ਇਹ ਨਾ,
BJP ਨੇ ਦੇਸ਼ ਦਾ ਕੋਈ ਭ੍ਰਸ਼ਟ ਨੇਤਾ ਛੱਡਿਆ ਹੀ ਨਹੀਂ ਜਿਹਨੂੰ ਆਪਣੀ ਪਾਰਟੀ ਚ ਲੈਣ ਦਾ ਵਾਸ਼ਿੰਗ ਮਸ਼ੀਨ।
ਤੇ ਮੈਨੂੰ ਇਹ ਦੱਸੋ ਵੀ ਜੇ ਮੈਂ ਜੇ ਮੈਂ ਗਿਣਾਉਣਾ ਸ਼ੁਰੂ ਕਰਦਾ, ਇਹੋ ਚੱਬੇਵਾਲ ਵੱਲੋਂ ਚੱਬੇਵਾਲ ਦਾ ਹਾਰਿਆ ਹੋਇਆ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਹਿੰਦਾ ਸੀ ਕਿ ਚੱਬੇਵਾਲ ਭ੍ਰਸ਼ਟ ਆ, ਕਿਹਾ ਕਿ ਨਹੀਂ ਕਿਹਾ?
ਤੁਸੀਂ ਕਿਵੇਂ ਬਲੇਮ ਕਰ ਰਹੇ ਹੋ ਫਿਰ ਤੁਸੀਂ? ਨਹੀਂ
ਤੁਹਾਡੇ ਤੁਹਾਡੇ ਟੀਵੀ ਤੇ ਚੱਲਿਆ, ਉਹ ਬੰਦੇ ਨੇ ਇਨਕੁਆਇਰੀ ਵੀ ਮੰਗੀ ਆ। ਫਿਰ ਤੁਸੀਂ ਦੱਸੋ ਇੱਥੇ ਆਮ ਆਦਮੀ ਪਾਰਟੀ ਕਿਹੜੇ ਦੁੱਧ ਧੋਤੇ ਲਾਏ ਬੰਦੇ ਫੜ ਕੇ?
ਸਰ, ਦੱਸੋ ਸਨੀ ਜੀ,
ਔਰ ਦੂਜੀ ਗੱਲ
ਰਿਐਕਸ਼ਨ ਲੈ ਲੈਂਦੇ, ਰਿਐਕਸ਼ਨ ਲੈ
ਸਨੀ ਜੀ ਦੱਸੋ,
ਭਾਰਤੀ ਜਨਤਾ ਪਾਰਟੀ ਦਾ ਦੇਖੋ ਇਦਾਂ ਹੈ, ਇਹ ਜੋਸ਼ੀ ਸਾਹਿਬ ਬੜੇ ਜੋਸ਼ ਵਾਲੇ ਨੇ।
ਹੈ ਨਾ,
ਇਹਨਾਂ ਨੇ ਭਾਰਤੀ ਜਨਤਾ ਹਾਂ ਭਾਰਤੀ ਜਨਤਾ ਪਾਰਟੀ ਦੀ ਕੋਈ ਗੱਲ ਹੀ ਨਹੀਂ ਕੀਤੀ, ਕਿਉਂਕਿ ਇਹਨਾਂ ਨੂੰ ਰਿਜ਼ਲਟ ਕਲੀਅਰ ਨੇ।
ਨਾਮ 'ਚ ਜੋਸ਼ ਹੈ।
ਹਾਂ ਮਹਾਰਾਸ਼ਟਰ ਜਿੱਤੇ ਆ, ਪ੍ਰਚੰਡ ਬਹੁਮਤ ਨਾਲ ਜਿੱਤੇ ਆ, ਯੂਪੀ ਦੇ ਵਿੱਚ ਨੌਵਾਂ ਚੋਂ ਸੱਤ ਸੀਟਾਂ ਜਿੱਤੇ ਆ।
ਜਿੱਥੇ ਚਾਰ ਚੋਂ ਤਿੰਨ ਜਗ੍ਹਾ ਤੇ ਚਾਰ, ਆਪਾਂ ਪੰਜਾਬ ਦਾ ਡਿਬੇਟ ਕਰ ਰਹੇ ਹਾਂ, ਚਾਰ ਚੋਂ ਤਿੰਨ
ਅਰੇ ਭਾਰਤੀ ਜਨਤਾ ਪਾਰਟੀ ਕਿਤੇ ਸਟੈਂਡ ਨਹੀਂ ਕਰ ਰਹੀ,
ਨਹੀਂ, ਅਸੀਂ ਉੱਥੇ ਵੀ ਆਵਾਂਗੇ,
ਜਗ੍ਹਾ ਤੇ ਇਹਨਾਂ ਦੀ ਜ਼ਮਾਨਤ,
ਕਮਾਲ ਦੀ ਗੱਲ ਆ।
ਅੱਛਾ,
ਚਾਰ ਜਗ੍ਹਾ
ਆਵਾਂਗੇ, ਆਵਾਂਗੇ ਜੋਸ਼ੀ ਸਾਹਿਬ।
ਕੱਲੇ ਕੱਲੇ ਗੱਲ ਕਰਦੇ।
ਚੋਂ ਚਾਰ ਜਗ੍ਹਾ ਚੋਂ ਤਿੰਨ ਜਗ੍ਹਾ ਤੇ ਜ਼ਮਾਨਤ ਜ਼ਬਤ ਹੋ ਗਈ।
ਹਾਂਜੀ,
ਦੋ ਹਜ਼ਾਰ ਸਤਾਰਾਂ ਤੁਹਾਡੀ ਕਿੰਨੀਆਂ ਜ਼ਮਾਨਤ ਜ਼ਬਤ ਹੋਈ ਸੀ?
ਉਸ ਤੋਂ ਬਾਵਜੂਦ ਵੀ ਹੁਣ ਗੱਲ ਕੋਈ ਹੈ ਨਹੀਂ, ਹੁਣ ਕੀ ਕਰੀਏ?
ਫਿਰ ਤੁਸੀਂ ਮੂੰਹ ਵਿਖਾਉਣ ਜੋਗੇ ਨਹੀਂ ਹੈਗੇ, ਅਸੀਂ ਤਾਂ ਤਿੰਨ ਥਾਵਾਂ ਤੇ ਹੋਏ ਆ।
ਦੋਸ਼ ਲਾਈਏ ਆਮ ਆਦਮੀ ਪਾਰਟੀ ਤੇ?
ਸਤਾਰਾਂ ਦੇ ਵਿੱਚ ਕੀ ਕੀਤਾ ਤੁਸੀਂ?
ਅੱਜ ਇਹਨਾਂ ਨੂੰ
ਕਿੰਨੀਆਂ ਜ਼ਮਾਨਤਾਂ ਜ਼ਬਤ ਹੋਈਆਂ? ਇਹਦਾ ਮਤਲਬ ਸਤਾਰਾਂ ਦੇ ਰਿਜ਼ਲਟ ਨੂੰ ਦੇਖ ਕੇ ਤੇ ਬਾਈ ਚ ਆ ਗਏ ਆ, ਇਹ ਬਹਾਦਰੀ ਆ।
ਜੋਸ਼ੀ ਸਾਹਿਬ ਚਲੋ,
ਤੇ ਸਾਨੂੰ ਕਹਿੰਦੇ ਜ਼ਮਾਨਤਾਂ ਜ਼ਬਤ ਹੋਈਆਂ।
ਜੋਸ਼ੀ ਸਾਹਿਬ, ਸੁਣਨ ਦੀ ਵੀ ਆਦਤ ਪਾਓ,
ਦੋ ਹਜ਼ਾਰ ਸਤਾਰਾਂ ਚ ਆਮ ਆਦਮੀ ਪਾਰਟੀ ਦੇ ਹਾਲਾਤ ਕੀ ਸੀ?
ਉਹਨਾਂ ਨੂੰ ਬੋਲ ਸੁਣ ਲਓ, ਸੁਣ ਲਓ।
ਸੁਣਨ ਦੀ ਤਾਂ ਆਦਤ ਪਾ ਲਓ।
ਆਦਤ, ਅਰੇ ਮੈਂ ਕਹਿਣਾ ਪਿਆ ਵਾਂ, ਐਕਸੈਪਟ ਕਰੋ, ਤੁਹਾਨੂੰ ਲੋਕਾਂ ਨੇ ਵੋਟ ਪਾਈ ਪਾਤੀ।
ਦੇਖੋ, ਸੁਣਨ ਦੀ ਪਤਾ ਕੀ ਹੈ, ਅੱਜ ਡੇਲੀ ਪੋਸਟ ਨੇ ਡੋਲੀ ਡੇਲੀ
ਚੱਬੇਵਾਲ ਕੀ ਲੈ ਗਿਆ? ਇੱਕ ਨੰਬਰ ਦਾ ਉਹਦਾ ਕਿਰਦਾਰ ਹੈ ਕੋਈ ਚੱਬੇਵਾਲ ਦਾ?
ਅੱਛਾ ਜੋਸ਼ੀ ਸਾਹਿਬ, ਇੱਕ ਮਿੰਟ।
ਦੇਖੋ,
ਜਿਹੜਾ ਚਾਰ ਦਿਨ ਪਹਿਲਾਂ ਕਰਜ਼ੇ ਦੀ ਪੰਡ ਚੁੱਕ ਕੇ ਫਿਰਦਾ ਸੀ ਝਾੜੂ ਵੱਲੋਂ, ਨਾ ਜੈਸੇ ਕੈਸੇ ਭੱਦੀਆਂ ਭੱਦੀਆਂ ਟਿੱਪਣੀਆਂ ਕੀਤੀਆਂ, ਆ ਉਹਨੂੰ ਕੈਂਡੀਡੇਟ
ਜਿਹੜਾ ਬੰਦਾ ਸੁਣਨ ਨੂੰ ਤਿਆਰ ਨਹੀਂ, ਸੁਣਨ ਨੂੰ ਤਿਆਰ ਨਹੀਂ ਕੋਈ
ਅੱਛਾ
ਬਣਾ ਕੇ ਤੇ ਹੁਣ ਆ ਕੇ
ਗੱਲ,
ਜੋਸ਼ੀ,
ਦੱਸਤਾ।
ਇਸ ਬੰਦੇ ਨਾਲ ਕਿਆ ਡਿਬੇਟ ਕਰੀਏ
ਫਤਵਾ ਦਿੱਤਾ ਲੋਕਾਂ ਨੇ।
ਨਹੀਂ, ਫਤਵਾ ਲੋਕਾਂ ਦਾ
ਅੱਛਾ
ਜਿਹੜਾ ਸੁਣਨ ਨੂੰ
ਨਾ, ਉਹ
ਮੇਰੀ ਗੱਲ ਸੁਣੋ
ਤਿਆਰ ਹੀ ਨਹੀਂ ਹੈ।
ਕਹਿੰਦਾ ਚੱਬੇਵਾਲ ਚੱਬੇਵਾਲ ਦਾ ਕੰਮ
ਅੱਜ
ਜੋਸ਼ੀ ਸਾਹਿਬ, ਅਸੀਂ ਅਸੀਂ
ਦੱਸੋ, ਝਾੜੂ ਦਾ ਕੰਟਰੀਬਿਊਸ਼ਨ ਨਹੀਂ ਕੋਈ ਇੱਥੇ।
ਅੱਜ ਅੱਜ
ਅੱਛਾ ਸੁਣੋ, ਗੱਲ ਸੁਣੋ, ਅਸੀਂ ਕਦੀ ਡਿਸਕਸ਼ਨ 'ਚ ਬਲੀਵ ਕਰਦੇ ਆ, ਡਿਬੇਟ 'ਚ ਕੁਝ ਨਹੀਂ ਨਿਕਲਦਾ। ਸੋ ਉਹਨਾਂ ਨੂੰ ਸੁਣਦੇ, ਫਿਰ ਤੁਹਾਡੇ ਕੋਲ ਆਵਾਂਗੇ।
ਅੱਜ ਅੱਜ ਤੁਸੀਂ ਬੜੇ ਵਧੀਆ ਫਿਗਰ ਸਭ ਦੇ ਅੱਗੇ ਬੜੇ ਕਲੀਅਰ ਦੱਸੇ।
ਹਾਂਜੀ,
ਅੱਜ ਡਿਸਕਸ਼ਨ ਇਹ ਹੈਗੀ ਹੈ ਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ 'ਚ ਆਪਣਾ ਵਿਸ਼ਵਾਸ ਜਤਾਇਆ। ਭਾਰਤੀ ਜਨਤਾ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਪੰਜਾਬ 'ਚ, ਰਵਨੀਤ ਬਿੱਟੂ ਕਹਿੰਦੇ ਸੀ ਜੀ ਮੈਂ ਮੁੱਖ ਮੰਤਰੀ ਬਣਾਂਗਾ ਤੇ ਦੋ ਹਜ਼ਾਰ ਸਤਾਈ ਸਰਕਾਰ ਆਏਗੀ, ਲੋਕਾਂ ਨੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਆਈਨਾ ਦਿਖਾਤਾ ਕਿ ਵੀ ਇਹ ਹਾਲ ਹੈ ਤੁਹਾਡੇ। ਮਨਪ੍ਰੀਤ ਬਾਦਲ ਜੀ ਬਾਰ-ਬਾਰ ਕਹਿੰਦੇ ਸੀਗੇ ਅਸੀਂ ਗਿੱਦੜਬਾਹੇ 'ਚ ਬੜੇ ਕੰਮ ਕੀਤੇ ਨੇ, ਅਸੀਂ ਇਦਾਂ ਕੀਤਾ, ਅਸੀਂ ਜਿੱਤਾਂਗੇ ਜਿੱਤਾਂਗੇ। ਕੇਵਲ ਢਿੱਲੋਂ ਜੀ ਕਹਿੰਦੇ ਸੀਗੇ ਵੀ ਅਸੀਂ ਬੜਾ ਕੰਮ ਕੀਤਾ। ਤਿੰਨ ਵਾਰ ਦੇ ਐਮਐਲਏ ਰਹੇ ਸਾਡੇ ਚੱਬੇਵਾਲ ਤੋਂ ਖੜੇ ਹੋਏ, ਮੰਤਰੀ ਵੀ ਰਹੇ ਨੇ ਉਹ, ਉਹ ਕਹਿੰਦੇ ਸੀਗੇ ਜੀ ਸਾਡੀ ਜਿੱਤ ਪੱਕੀ ਹੈ। ਡੇਰਾ ਬਾਬਾ ਨਾਨਕ 'ਚ ਕਾਹਲੋਂ ਸਾਹਿਬ ਕੀ ਗੱਲ ਕਰਦੇ ਸੀ, ਉਹਦੇ ਬਾਰੇ ਕੋਈ ਡਿਸਕਸ਼ਨ ਨਹੀਂ ਕਰਨਗੇ। ਇਹਨਾਂ ਦਾ ਕੀ ਹੈ, ਇਹ ਕਹਿੰਦੇ ਜੀ ਮਹਾਰਾਸ਼ਟਰ ਜਿੱਤੇ ਅਸੀਂ। ਗੱਲ ਅੱਜ ਡਿਬੇਟ ਮਹਾਰਾਸ਼ਟਰ ਦੀ ਕਰਾ ਲਓ, ਫਿਰ ਇਹਨਾਂ ਤੋਂ ਜਵਾਬ ਪੁੱਛੋ। ਅੱਜ ਗੱਲ ਹੋ ਰਹੀ ਹੈ ਵੀ ਪੰਜਾਬ ਨੇ ਤੁਹਾਨੂੰ ਰਿਜੈਕਟ ਕਰਤਾ ਬੁਰੀ ਤਰ੍ਹਾਂ।
ਤੁਹਾਡੀ ਤਿੰਨ ਜਗ੍ਹਾ ਤੇ ਜ਼ਮਾਨਤ, ਵੈਸੇ ਤਾਂ ਚਾਰ ਜਗ੍ਹਾ ਤੇ ਹੀ ਹੈ, ਪਰ ਚਲੋ ਕੁਝ ਪਰਸੈਂਟੇਜ ਮੈਂ ਤੁਹਾਨੂੰ ਸੁਣ ਰਿਹਾ ਸੀ ਮੈਡਮ, ਤੁਸੀਂ ਕਹਿ ਰਹੇ ਸੀ ਕੁਝ ਪਰਸੈਂਟੇਜ ਹੀ ਰਹਿ ਗਈ, ਨਹੀਂ ਤਾਂ ਉੱਥੇ ਵੀ ਹੋ ਗਈ ਸੀ। ਚਾਰ ਚੋਂ ਤਿੰਨ ਜਗ੍ਹਾ ਤੇ ਜ਼ਮਾਨਤ ਜ਼ਬਤ ਹੋ ਗਈ। ਜੋ ਤੁਹਾਡੀ ਪਰਫਾਰਮੈਂਸ ਹੈ ਉਹ ਬਿਗ ਜ਼ੀਰੋ ਨਿਕਲੀ। ਅੱਜ ਉਹਦੇ ਉੱਤੇ ਗੱਲ ਕੀ ਹੈ, ਜਿਹੜੇ ਤੁਸੀਂ ਧੱਕੇ ਕਰ ਰਹੇ ਹੋ ਨਾ ਸੈਂਟਰ 'ਚ ਬੈਠ ਕੇ, ਉਹਦੀ ਇੰਪਰੂਵਮੈਂਟ ਕਰੋ, ਫਿਰ ਪੰਜਾਬ ਤੁਹਾਨੂੰ ਐਕਸੈਪਟ ਕਰੇਗਾ। ਪੰਜਾਬ ਨੇ ਤੁਹਾਨੂੰ ਪਹਿਲਾਂ ਵੀ ਰਿਜੈਕਟ ਕੀਤਾ, ਅੱਜ ਫਿਰ ਤੋਂ ਤੁਸੀਂ ਰਿਜੈਕਟ ਹੋਏ ਹੋ ਪੰਜਾਬ ਦੇ ਅੰਦਰ।
ਅੱਛਾ, ਡਾਕਟਰ ਕੋਟਲੀ, ਡਾਕਟਰ ਕੋਟਲੀ ਤੋਂ ਇੱਕ ਜਵਾਬ।